ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ।
ਕਰ ਦੂੰਗਾ ਯਾਰ।
ਚੌਦਾਂ ਸੌ ਉਣਹੱਤਰ ਈਸਵੀ ਚ।
ਕਿਹਦੇ ਨਾਲ ਹੋਇਆ?
ਉਹ ਮਾਤਾ ਸੁਲੱਖਣੀ ਦੇਵੀ ਨਾਲ।
ਇੰਡੀਅਨ ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰਪੁਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚਿਆ ਲੁਧਿਆਣਾ ਦੇ ਦੁੱਖਨਿਵਾਰਨ ਗੁਰਦੁਆਰੇ, ਜਿੱਥੇ ਕਿ ਗੁਰਪੁਰਬ ਦਾ ਤਿਉਹਾਰ ਹੈ ਜੋ ਕਿ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਸਿਕਿਉਰਿਟੀ ਦੇ ਪ੍ਰਬੰਧ ਬਹੁਤ ਹੀ ਜ਼ਿਆਦਾ ਨੇ ਔਰ ਤੁਹਾਨੂੰ ਅ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਕਿ ਸਿਕਿਉਰਿਟੀ ਦੇ ਜੋ ਪ੍ਰਬੰਧ ਇੱਥੇ ਬੜੇ ਅ, ਬਹੁਤ ਵਧੀਆ ਕੀਤੇ ਗਏ ਨੇ ਔਰ ਅੱਜ ਜੋ ਕਿ ਇੱਥੇ ਰਸ਼ ਬਹੁਤ ਜ਼ਿਆਦਾ ਹੈਗਾ। ਔਰ ਇਸ ਤੋਂ ਬਾਅਦ ਤੁਹਾਨੂੰ ਅ, ਅੰਦਰ ਦੀਆਂ ਜੋ ਕੁਝ ਤਸਵੀਰਾਂ ਵੀ ਦਿਖਾਈਆਂ ਜਾਣਗੀਆਂ। ਔਰ ਆਓ ਆਪਾਂ ਇੱਥੇ ਦੇ ਕੁਝ ਸ਼ਰਧਾਲੂਆਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਤਿਉਹਾਰ ਅ, ਕਿਉਂ ਮਨਾਇਆ ਜਾਂਦਾ ਵਾ। ਨਾਲ ਵੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਅੱਜ ਜਨਮ ਦਿਹਾੜਾ ਹੈ, ਕਿਉਂ ਮਨਾਇਆ ਜਾਂਦਾ?
ਅੱਜ ਬੇਸਿਕਲੀ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ ਤੇ ਉਸ ਕਰਕੇ ਇਹ ਪੂਰੇ ਵਰਲਡ ਦੇ ਵਿੱਚ ਅ, ਗੁਰੂ ਨਾਨਕ ਜਯੰਤੀ ਜਾਂ ਗੁਰਪੁਰਬ ਕਹਿੰਦੇ ਆ ਤੇ ਅਸੀਂ ਮਨਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦਾ birthday. So wish you a very very happy Gurpurab.
Guru Nanak Dev ji ਦਾ ਜਿਹੜਾ ਜਨਮ ਦਿਨ ਆ, ਉਹ ਕਦੋਂ ਹੋਇਆ ਸੀਗਾ?
ਚੌਦਾਂ ਸੌ ਉਣਹੱਤਰ ਦੇ ਵਿੱਚ ਹੋਇਆ ਸੀ। ਮਹਿਤਾ ਕਾਲੂ ਜੀ ਉਹਨਾਂ ਦੇ ਫਾਦਰ ਸੀਗੇ। ਸਾਬੋਂ ਕੀ ਤਲਵੰਡੀ ਦੇ ਵਿੱਚ ਹੋਇਆ ਸੀ।
ਉਹਨਾਂ ਉਹਨਾਂ ਦਾ ਵਿਵਾਹ ਕਿਹਦੇ ਨਾਲ ਹੋਇਆ ਸੀ?
ਉਹਨਾਂ ਦੇ ਅ, ਜਿਹੜੇ ਵਾਈਫ ਸੀਗੇ, ਉਹਨਾਂ ਦਾ ਨਾਮ ਸੀਗਾ ਅ, ਮਹਿਤਾ ਕਾਲੂ ਜੀ ਫਾਦਰ ਸੀਗੇ। ਫਾਦਰ ਮਾਤਾ ਤ੍ਰਿਪਤਾ ਸੀ ਸ਼ਾਇਦ, ਮੈਨੂੰ
ਉਹਨਾਂ ਦੀ ਵਾਈਫ ਵਾਈਫ ਬਾਰੇ ਪੁੱਛਿਆ।
ਹਾਂ, ਵਾਈਫ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਦੱਸ ਸਕਦੇ ਹੋ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ?
ਚੌਦਾਂ ਸੌ ਉਣਹੱਤਰ ਵਿੱਚ ਹੋਇਆ ਸੀ।
ਉਹਨਾਂ ਦਾ ਵਿਵਾਹ ਕਦੋਂ ਹੋਇਆ ਸੀਗਾ, ਕਿਹਦੇ ਨਾਲ ਹੋਇਆ ਸੀਗਾ?
ਉਹ ਮਾਤਾ ਸੁਲੱਖਣੀ ਦੇਵੀ ਨਾਲ। ਹਾਂਜੀ।
ਰਾ- ਰਾਏ ਭੋਏ ਦੀ ਤਲ- ਨਨਕਾਣਾ ਸਾਹਿਬ, ਰਾਏ ਭੋਏ ਦੀ ਤਲਵੰਡੀ ਸਾਹਿਬ।
ਨਨਕਾਣਾ ਸਾਹਿਬ ਨੂੰ ਪਹਿਲਾਂ ਕੀ ਕਿਹਾ ਜਾਂਦਾ ਸੀਗਾ?
ਉਹ ਨਹੀਂ ਪਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਤਿਉਹਾਰ ਮਨਾਇਆ ਜਾਂਦਾ, ਕਿਉਂ ਮਨਾਇਆ ਜਾਂਦਾ?
ਗੁਰੂ ਨਾਨਕ ਦੇਵ ਜੀ ਦਾ ਅੱਜ ਦੇ ਦਿਨ, ਅੱਜ ਦੇ ਦਿਹਾੜੇ ਜਨਮ ਦਿਨ ਹੋਇਆ ਸੀਗਾ।
ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਤੁਹਾਨੂੰ ਪਤਾ ਜੀ ਜਨਮ ਕਦੋਂ ਹੋਇਆ?
ਉਹਨਾਂ ਨੂੰ ਪਤਾ।
ਚੌਦਾਂ ਸੌ ਉਣਹੱਤਰ ਈਸਵੀ ਚ ਹੋਇਆ ਸੀ। ਹਾਂਜੀ।
ਇਹਨਾਂ ਦਾ ਜਨਮ ਕਿੱਥੇ ਹੋਇਆ ਸੀ?
ਇੱਥੇ ਸੁਲਤਾਨਪੁਰ, ਨਹੀਂ, ਭੁੱਲ ਗਏ ਅਸੀਂ। ਨਨਕਾਣਾ ਸਾਹਿਬ।
ਨਨਕਾਣਾ ਸਾਹਿਬ ਨੂੰ ਪਹਿਲਾਂ ਕੀ ਕਹਿੰਦੇ?
ਸੁਲਤਾਨਪੁਰ ਲੋਧੀ।
ਬੇਟਾ, ਅੱਜ ਤੁਸੀਂ ਕਿੱਥੇ ਆਏ ਹੋ?
ਦੁੱਖ ਨਿਵਾਰਨ।
ਦੁੱਖ ਨਿਵਾਰਨ ਗੁਰਦੁਆਰੇ ਆਏ ਹੋ। ਅੱਜ ਕੀ ਹੈ ਇੱਥੇ, ਆਪਾਂ ਕਿਉਂ ਆਏ ਆ?
ਗੁਰਪੁਰਬ ਹੈ।
ਹਾਂਜੀ?
ਗੁਰਪੁਰਬ ਹੈ।
ਅੱਛਾ, ਅੱਜ ਗੁਰਪੁਰਬ ਹੈ।
ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਬਲ ਬਲ ਜਾਈ, ਐਸੇ ਗੁਰ ਕੋ ਬਲ ਬਲ ਜਾਈ, ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈ, ਐਸੇ ਗੁਰ ਕੋ, ਐਸੇ ਗੁਰ ਕੋ, ਐਸੇ ਗੁਰ ਕੋ ਬਲ ਬਲ ਜਾਈ। ਕਹੋ ਨਾਨਕ ਸੰਤਨ ਰਸਿਆਈ ਹੈ।